ਤਾਂ ਇਸ ਦੇ ਨਾਲ ਹੀ ਮਿੰਟੂ ਜੀ, ਚਲੋ ਆਪਾਂ ਪੰਜਾਬ ਵੱਲ ਆਈਏ ਜੀ। ਇਧਰੋਂ ਕਹਿੰਦੇ ਕਿ ਬਾਈ ਪੰਜਾਬ ਦੇ ਵਿੱਚੋਂ ਭਾਜਪਾ ਦੇ ਵਿੱਚੋਂ ਹੁਣ ਉਮੀਦਵਾਰ ਨੇਗੇ ਬਿੱਟੂ ਸਾਹਿਬ, ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਵੀ ਬੰਦੇ ਕਮਾਲ ਦੇ ਆ, ਕਹਿੰਦੇ ਕਿ ਥਾਣੇ ਅੱਗੇ ਪੋਸਟਰ ਲਾ ਗਏ ਉਹਨਾਂ ਦੇ, ਕਹਿੰਦੇ ਕੰਧ ਤੇ।
ਵਾਹ ਜੀ ਵਾਹ। ਉਹਨਾਂ ਨੇ ਕਿਹਾ ਹੋਣਾ ਵੀ ਉੱਤੇ ਸਾਡਾ ਰਾਜ ਚੱਲ ਰਿਹਾ ਯਾਰ।
ਹੋਰ ਕਮਾਲ ਦੀ ਗੱਲ ਦੇਖੋ, ਨਾਲ ਪਰਮਿਸ਼ਨ ਵਾਲਾ ਵੀ ਲਾ ਗਏ, ਉਹ ਫਰ ਲਾਇਆ, ਕਹਿੰਦੇ ਸਾਡੇ ਕੋਲ ਤਾਂ ਪਰਮਿਸ਼ਨ ਆ ਤੇ ਆਹ ਚੱਕੋ ਬਾਈ ਪੋਸਟਰ ਲਾ ਗਏ।
ਉਹ ਉਹ ਕਹਿੰਦੇ ਉੱਤੇ ਜਹਾਜ਼ ਨਹੀਂ, ਅੱਜ ਕੱਲ੍ਹ ਸਾਡਾ ਰਾਜ ਚੱਲਦਾ।
ਜੀ। ਤਾਂ ਉਹ ਤੋਂ ਬਾਅਦ ਥਾਣੇ ਵਾਲੇ ਕਹਿੰਦੇ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਕਰਕੇ। ਮੈਂ ਕਿਹਾ ਹੈ ਬਾਈ, ਉਹ ਤਾਂ ਚਿੜੀ ਨਹੀਂ ਫਰਕ ਦਿੰਦੇ ਥਾਂ ਪੁਲਿਸ ਵਾਲੇ।
ਕਮਾਲ ਦੀ ਗੱਲ ਆ। ਤੇ ਉਹਨਾਂ ਨੂੰ ਕਹਿਣਾ ਸੀਗਾ ਤੁਸੀਂ ਹਵਾਲਾਤ ਦੇ ਵਿੱਚ ਵੀ ਲਾਓ ਜਾ ਕੇ, ਜੇ ਤੁਹਾਡੇ ਕੋਲ ਪਰਮਿਸ਼ਨ ਆ ਤੇ ਹਵਾਲਾਤ ਦੇ ਵਿੱਚ ਵੀ ਲਾ ਆਉਂਦੇ ਕਿ ਹਾਂ ਜੀ ravneet bittu ਆ ਰਿਹਾ। ravneet bittu ਉੱਥੇ ਕੰਮ ਪੂਰਾ ਖਿੱਚੀ ਜਾਂਦੇ ਆ। ਵੈਸੇ ravneet bittu ਕਹਿੰਦੇ ਪਿੰਡਾਂ ਵੱਲ ਕੱਲ੍ਹ ਵਧਿਆ ਤੇ ਕੋਈ ਵਿਰੋਧ ਦੀ ਖਬਰ ਨਹੀਂ ਮੈਂ ਤੇ ਸੁਣੀ। ਮੈਨੂੰ ਲੱਗਦਾ ਇਹ ਵਾਹ ਵਾਹ ਭੇਤੀ ਆ, ਕੱਚੇ ਕੁੱਚੇ ਰਾਹਾਂ ਦਾ ਕੱਚੇ ਪੱਕੇ ਪੈ ਕੇ ਨਿਕਲ ਜਾਂਦਾ।
ਅੱਛਾ ਜੀ।
ਨਹੀਂ, ਉਹ ਕਾਰਵਾਈ ਹੋਣੀ ਚਾਹੀਦੀ ਆ ਸਰਕਾਰੀ ਇਮਾਰਤ ਤੇ।
ਪ੍ਰਾਪਰਟੀ ਤੇ ਹਾਂਜੀ ਨਹੀਂ ਲਗਾ ਸਕਦੇ
ਤੁਸੀਂ ਕਿਸੇ ਦੀ, ਅੱਛਾ ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਤੇ ਵੀ ਕੋਈ ਝੰਡਾ ਜਾਂ ਪੋਸਟਰ ਤੁਹਾਡੇ ਹੀ ਪਰਮਿਸ਼ਨ ਤੋਂ ਬਗੈਰ ਨਹੀਂ ਲਾ ਸਕਦਾ।
ਜੀ।
ਤਦੇ ਤੇ ਤੁਸੀਂ ਦੇਖਿਆ ਹੋਣਾ ਨਾ ਕਿ ਪਿੰਡਾਂ 'ਚੋਂ ਯਕਦਮ ਇਹ ਚੀਜ਼ਾਂ ਜਿਹੜੀਆਂ ਲੁਹਾ ਲਈਆਂ ਜਾਂਦੀਆਂ ਨੇ ਜਾਂ ਸ਼ਹਿਰਾਂ 'ਚੋਂ ਲੁਹਾ ਲਈਆਂ ਜਾਂਦੀਆਂ ਕਿ ਜਾਂ ਤਾਂ ਜਿਹੜੀਆਂ ਬਰਕਰਾਰ ਰਹਿਣਗੀਆਂ। ਬਈ ਤੁਹਾਨੂੰ ਉਹ ਜਿਹੜੀ ਹੁੰਦੀ ਹੈ ਨਾ, ਆਪਾਂ ਇੱਕ ਸ਼ਬਦ ਇਸਤੇਮਾਲ ਕਰਦੇ ਹਾਂ, ਐਨ ਓ ਸੀ ਲੈ ਕੇ ਦਿਓ ਅਗਲੇ ਤੋਂ।
ਜੀ।
ਤੇ ਤੁਹਾਨੂੰ ਪਤਾ ਕੜਵਲ ਦਾ ਤੇ ਬੈਂਸ ਗਰੁੱਪ ਦਾ ਇੱਕ ਝਗੜਾ ਵੀ ਹੋਇਆ ਸੀ ਇਸੇ ਚੀਜ਼ ਨੂੰ ਲੈ ਕੇ, ਹੋਰਡਿੰਗ ਵਗੈਰਾ ਨੂੰ ਲਾਉਣ ਜਾਂ ਲਾਹੁਣ ਤੋਂ ਲੈ ਕੇ ਲੁਧਿਆਣੇ ਦੇ ਵਿੱਚ ਗੋਲੀ ਚੱਲੀ ਸੀਗੀ।
ਜੀ। ਜੀ।
ਤੋ ਇਹ ਚੀਜ਼ ਆ ਕਿ ਯਾਰ ਇਹ ਤੇ ਜ਼ਿਆਦਾ ਹੀ ਇਹਨਾਂ ਨੂੰ ਭਾਜਪਾ ਦਾ ਨਸ਼ਾ ਆ ਗਿਆ, ਜਾ ਕੇ ਥਾਣੇ ਦੇ ਵਿੱਚ ਹੀ ਚੇਪ ਆਏ। ਲੁਧਿਆਣੇ ਪਰਾਂ ਜਮਾਲਪੁਰ ਵਾਲੀ ਸਾਈਡ ਤੇ ਜੇਲ੍ਹ ਵੀ ਹੈਗੀ ਆ, ਹੋ ਸਕਦਾ ਜਾ ਕੇ ਜੇਲ੍ਹ ਦੀਆਂ ਕੰਧਾਂ ਤੇ ਵੀ ਲਾ ਦੇਣਾ।
ਹਾਂ, ਉਮੀਦ ਰੱਖਣੀ ਚਾਹੀਦੀ ਵੀ ਉਦੋਂ ਤੱਕ ਕੋਈ ਚਾਰ ਬਾਹਰ ਆ ਜਾਣ ਤੇ ਵੋਟਾਂ ਪਾ ਦੇਣ, ਸਾਨੂੰ ਪਤਾ ਤਾਂ ਲੱਗ ਜਾਂਦਾ ਕਿ ਬਾਈ ਬਿੱਟੂ ਖੜਾ ਹੋਇਆ ਗਾ।
ਬਿਲਕੁਲ, ravneet bittu ਖਲੋਤਾ, ਕਮਾਲ ਹੀ ਹੋ ਗਈ, ਇਹਦੇ ਤੇ ਕਾਰਵਾਈ ਕਰਨਾ।
ਜੀ
ਚੋਣ ਕਮਿਸ਼ਨ ਹੈ ਹੀ ਕਿੱਥੇ?
ਜੀ।
ਮੈਂ ਤੇ ਵਾਰ-ਵਾਰ ਕਹਿੰਦਾ ਕਿ ਚੋਣ ਕਮਿਸ਼ਨ ਹੈ ਨਹੀਂਗਾ, ਭਾਰਤ ਦੇ ਵਿੱਚ ਚੋਣ ਕਮਿਸ਼ਨ ਨਹੀਂ ਰਹਿ ਗਿਆ। ਚੋਣ ਕਮਿਸ਼ਨ ਦੀ ਬਜਾਏ ਤੇ ਉਹ ਇਹਨਾਂ ਨੇ ਤਿੰਨ ਜਿਹੜੇ ਨਾ ਉਹ ਆਪਣੇ ਕਹਿ ਲਓ ਕਿ ਜਿੱਦਾਂ ਸੱਤਾ ਦੇ ਜਿਹੜੇ ਹੁੰਦੇ ਨਾ, ਉਹ ਪਿਆਦੇ ਬਿਠਾ ਰੱਖੇ ਨੇ ਉੱਥੇ।
ਚੋਣ ਕਮਿਸ਼ਨ ਨੇ ਤਾਂ ਕਹਿੰਦੇ ਕਿ ਚੋਣਵੀਆਂ ਕੰਪਲੇਂਟਾਂ ਹੀ ਚੱਕਦਾ ਬਸ ਕੱਲੀਆਂ
ਚੂਨਾ ਕਮਿਸ਼ਨ ਲੋਕੀ ਕਹਿਣ ਲੱਗ ਪਏ, ਚੁਣਾਵ ਕਮਿਸ਼ਨ ਨਹੀਂ, ਹਿੰਦੀ ਚ ਕਹਿੰਦੇ ਚੂਨਾ ਕਮਿਸ਼ਨ।
ਜੀ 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 ਜੀ। ਕਹਿੰਦੇ ਕਿ ਜੀ ਪਹਿਲਾਂ ਵੀ ਆਪਣਾ ਪਰਚੇ ਨਾਲ ਕੁਝ ਕੁਝ ਨਹੀਂ ਹੋਇਆ ਜੀ, ਕਹਿੰਦੇ ਕਿ ਬਾਈ ਪੀਵੀ ਇਕੱਤੀ ਕਹਿੰਦੇ ਪਏ ਆ ਜੀ।
ਕਿਹਦਾ ਪਰਚਾ? ravneet bittu ਤੇ?
ਬਿੱਟੂ ਤੇ ਤਾਂ ਨਹੀਂ ਮੇਰੇ ਖਿਆਲ ਨਾਲ, ਜਾਂ ਇਹ ਗੱਲ ਕਰਦੇ ਹੋਣੀ ਕੋਈ ਇਸ ਤਰ੍ਹਾਂ ਦੇ ਮਾਮਲੇ ਦੀ ਗੱਲ ਕਰਦੇ ਹੋਣਗੇ ਜੀ, ਤਾਂ ਧਿਆਨ 'ਚ ਨਹੀਂ ਹੈ। ਚਲੋ ਮੈਂ ਦੇਖ ਲੈਣਾ ਉੱਪਰ ਜੇ ਕੋਈ ਕਮੈਂਟ ਹੋਇਆ ਇਸ ਮੁਤੱਲਕ ਤਾਂ।